ਬਹੁਤ-ਬਹੁਤ ਧੰਨਵਾਦ ਅੱਜ ਇਸ ਇਤਿਹਾਸਕ ਮਤਾ ਕਾਲੀ ਦੇਵੀ ਮੰਦਿਰ ਦੇ ਵਿੱਚ ਜਿਹੜਾ ਜਿਹੜੇ ਪ੍ਰੋਜੈਕਟ ਜਿਹੜੇ ਨੇ ਮੰਦਰ ਦੇ ਸੁੰਦਰੀਕਰਨ ਦੇ ਸਰੋਵਰ ਦੇ ਪਾਰਕਿੰਗ ਦੇ ਇਸ ਤੋਂ ਇਲਾਵਾ ਜਿੰਨੇ ਵੀ ਲਾਈਟ ਐਂਡ ਸਾਊਂਡ ਸ਼ੋਅ ਦੂਰ ਦੂਰ ਤੋਂ ਆਏ ਹੋਏ ਸ਼ਰਧਾਲੂਆਂ ਲਈ provision of a clean water to temper tank, light and sound show near Sarovar, new drilling rock, pathway and corridor, tree cones and the outer bed, Sarovar pond around the boundary wall and empty gate, fire safety bars, corridor construction near Sarovar, सीवरेज इंफ्रास्ट्रक्चर अपग्रेडेशन लिफ्ट इंड न्यूली कंस्ट्रक्शन बिल्डिंग रेनोवेशन फ्रॉम माल एंट्री गेट टू मेन भवन टोटल पचहत्तर प्वाइंट जीरो अठ करोड़ का प्रोजेक्ट है और इसकी अज महामारी का गुणगान करके इजाजत लेके ਉਹਦੀ ਸ਼ੁਰੂਆਤ ਕਰ ਚੁੱਕੇ ਆ ਡੇਲੀ 10000 ਤੋਂ ਵੱਧ ਸ਼ਰਧਾਲੂ ਇੱਥੇ ਕੰਨ ਮੰਤਰ ਕੋਲ ਆਉਂਦੇ ਨੇ ਸ਼ਨੀਵਾਰ ਨੂੰ ਇਹ ਗਿਣਤੀ ਜਿਹੜੀ 40000 ਤੱਕ ਪਹੁੰਚ ਜਾਂਦੀ ਹੈ ਮਹਾਮਈ ਦੇ ਪਵਿੱਤਰ ਦਿਨ ਨੇ ਉਹਨਾਂ ਗਿਣਤੀ ਲੱਖ ਤੱਕ ਵੀ ਪਹੁੰਚ ਜਾਂਦੀ ਹੈ ਤੁਸੀਂ ਇੱਥੇੋਂ ਤੁਸੀਂ ਲੋਕਲੋਂ ਇਹ ਮੇਨ ਸੜਕ ਤੋਂ ਹੀ ਛੋਟੀ ਜਿਹੀ ਐਂਟਰੀ ਸੀ ਜਿਹੜਾ ਮੇਨ ਡੋਰ ਸੀ proper ਪ੍ਰਬੰਧ ਕੀਤਾ ਜਾਊਗਾ ਕਿਉਂਕਿ ਰੀਸਾਈਕਲਿੰਗ ਤਾਂ ਕਿ ਪਾਣੀ ਖਰਦਾ ਨਾ ਹੋਵੇ ਤਾਂ ਹੁਣ ਇਸ ਬੰਦਰ ਦੇ ਵਿੱਚ ਸ਼ੋਰ ਵਾਲੇ ਪਾਸਿਓਂ ਨਹੀਂ ਸ਼ਾਂਤੀ ਵਾਲੇ ਪਾਸਿਓਂ ਆਵਾਂਗੇ ਕਿ ਜਿੰਨੀ ਵੀ ਤਰੱਕੀ ਹੈ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਛੇਤੀ ਇਹ ਪ੍ਰੋਜੈਕਟ ਜਿਹੜੇ ਨੇ ਵੜਾ ਕੇ ਸਾਹ ਦੇ ਦਿੱਤੇ ਨੇ ਕਿ ਅਸੀਂ ਉਮੀਦ ਕਰਾਂਗੇ ਕਿ ਉਹ ਆਪ ਅੱਗੇ ਲੱਗ ਕੇ ਜਿਹੜਾ ਕਿ ਕਿ ਰੁਪਈਆ ਇੱਥੇ ਇਸ ਇਤਿਹਾਸਿਕ ਜਗ੍ਹਾ ਤੇ ਤਾਕਿ 35 ਲੈਣਾ ਹੁੰਦੇ ਨੇ ਸੋ ਅਸੀਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਿਆ ਕਿਸਾਨ ਨੂੰ ਇਹ ਕਾਰਜ ਕਰਨ ਦਾ ਸੁਭਾਗ પ્રાપ્ત ਹੋਇਆ ਹੈ। ਔਰ ਆਮ ਆਦਮੀ ਕਲੀਨਿਕ ਦਾ ਵੀ ਅਜੋਕੇ ਕਦੋਂ ਹੋ ਗਿਆ ਸ਼ੁਰੂ ਹੋ ਗਿਆ। ਇਸੇ ਮੰਦਰ ਦੇ ਕੰਪਲੈਕਸ ਦੇ ਵਿੱਚ ਤਾਂ ਕਿ ਦੂਰੋਂ ਦੂਰੋਂ ਜਿਹੜੇ श्रद्धालु ਆਉਣਗੇ ਉਹਨਾਂ ਨੂੰ ਕੋਈ ਐਮਰਜੈਂਸੀ ਜਾਂ ਕੋਈ ਬਿਮਾਰੀ ਜੇ ਹੋਵੇ ਤਾਂ ਨਾਲ ਦੀ ਨਾਲ ਉਹਨਾਂ ਦਾ ਟ੍ਰੀਟਮੈਂਟ ਜਿਹੜਾ ਹੋ ਸਕੇ। ਅਰਜਬੀ ਰਾਜਤਨੀ ਕਹਿ ਲੈਂਦਾ ਸ਼ਹਿਰ ਨੂੰ ਪੰਜਾਬ ਦੇ ਸਰਬਸਿਆਦੀ ਸੋ ਇਸ ਇਤਿਹਾਸਿਕ ਮੰਦਰ ਦਾ ਬੜਾ ਵੱਡਾ ਜੋਖਾ ਹੈ ਕਿ ਬਹੁਤ ਸਾਰੇ ਜਿਸ ਤਰ੍ਹਾਂ ਕੈਸਰ ਦਾ ਗੁਰੂ ਗੁਰੂ ਇੱਥੇ ਬਥੇ ਕਰਾਉਂਦੇ ਆਂ। ਪਰ ਸ਼ਹਿਰ ਦੀ ਜਿਹੜੀ ਟੂਰਿਜ਼ਮ ਜਾਂ ਰਿਲੀਜੀਅਸ ਟੂਰਿਜ਼ਮ ਆ ਉਹ ਬਹੁਤ ਵੱਡਾ ਹੋਪਾਰ ਆ ਮੇਰੇ ਕੋਲ। ਔਰ ਜਿੰਨਾ ਵੀ ਭਵਿੱਖ ਦੇ ਵਿੱਚ ਕੋਈ ਸਾਨੂੰ ਪ੍ਰੋਜੈਕਟ بڑا ਕਿ ਦਿਓਗੇ ਇਸ ਸ਼ਹਿਰ ਦੇ ਵਿੱਚ ਹੋਰ ਇਸ ਸ਼ਹਿਰ ਨੂੰ ਵਧੀਆ ਬਣਾਉਣ ਲਈ ਜੋ ਵੀ ਸਾਡੇ ਵੱਲੋਂ ਹੋਊਗਾ ਸੀ ਆਪਣੇ ਵੱਲੋਂ ਕੋਈ ਕਸਰ ਨਾ ਛੱਡਾਂਗੇ ਇਸ ਸਰਮਾ ਤੁਹਾਡੇ ਸ਼ਹਿਰ ਦੀ ਗਲੀ ਗਲੀ ਜਾਣ ਦਾ ਬਹੁਤ ਸਾਰੇ ਮੇਰੇ ਦੋਸਤ ਵੀ ਫਿਰਦੇ ਨੇ ਮੈਡੋਕਟਰ ਨੇ ਜਾਂ ਐਜੂਕੇਸ਼ਨ ਸਿਟੀ ਵੀ ਹੈ ਹਰ ਕਿਸਮ ਦਾ ਕਾਲਜ ਹੈ ਮੈਡੀਕਲ ਕਾਲਜ ਹੈ ਫਿਜ਼ੀਕਲ ਐਜੂਕੇਸ਼ਨ ਦਾ ਕਾਲਜ ਹੈ ਪੰਜਾਬੀ ਯੂਨੀਵਰਸਿਟੀ ਹੈ ਵਿਕਰਮ ਕਾਲਜ ਆਫ ਕਮਰਸ ਹੈ ਮੋਦੀ ਕਾਲਜ ਹੈ ਮਹਿੰਦਰਾ ਕਾਲਜ ਹੈ ਇੱਥੇ ਐਨਆਈਐਸ ਹੈ ਸਪੋਰਟਸ ਨਾਲ ਇਨਫਰਾਸਟ੍ਰਕਚਰ ਹੈ ਸਾਰੇ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾ ਸਾਡਾ ਫਰਜ ਵੀ ਹੈ ਅਸੀਂ ਬਚਨ ਬਤ ਗੀਆਂ ਔਰ ਬਾਅਦ ਇਹ ਨੋਟ ਰਾਵਾਂਗੇ ਮੈਂ ਬੇਨਤੀ ਕਰਦਾ ਹਾਂ ਅਗਰ ਜੀਵਨ ਸਾਹਿਬ ਉਹ ਚੇਤੇ ਤੌਰ ਤੇ ਪਹੁੰਚੇ ਨੇ ਕਿ ਉਹ ਦਿੱਲੀ ਨੇ 10 ਸਾਲ ਮੁੱਖ ਮੰਤਰੀ ਰਹੇ ਨੇ ਉਹਨਾਂ ਨੇ ਬੜੇ ਇਸ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਨੇ ਉਹਦਾ ਸ਼ਿਰਿਆ ਨਾਸ ਵੀ ਕੀਤਾ ਕੱਲ ਹੀ ਅਸੀਂ ਧੂਰੀ ਵਿਖੇ ਹੀਲ ਸਿਆਟਰਾ ਜਿਹੜੀ ਮੁੱਖ ਮੰਤਰੀ ਹੀਲ ਸਿਆਟਰਾ ਯੋਜਨਾ ਉਹਦਾ ਵੀ ਕਾਰਨ ਕੀਤਾ ਹੈ ਜਿਲੇ ਵਿੱਚ ਦਰਬਾਰ ਸਾਹਿਬ ਦੇ ਜਿਹੜੇ ਕੱਲ ਵੀ ਅਸੀਂ ਮਿਲੇ ਸੀਗੇ ਬਹੁਤ ਸਾਰੇ ਬਜ਼ੁਰਗ ਇਹ ਤਾਂ ਤੁਸੀਂ ਜਿਹੜੇ ਕਹਿੰਦੇ ਸੀ ਬਹੁਤ ਸਾਰਾ ਹੋ ਗਿਆ ਸਾਨੂੰ ਯਾਦ ਵੀ ਨਹੀਂ ਹੈਗਾ ਕਿ ਤੋਂ ਦਰਬਾਰ ਸਾਹਿਬ ਮੱਧਾ ਤੇ ਕੰਮੇਰ ਸੀ ਇੱਕ ਮਾਤਾ ਜੀ ਕਹਿੰਦੇ ਮੈਂ ਕਦੇ ਗਈ ਹੋਈ ਨਹੀਂ ਮੈਨੂੰ ਤਾਂ ਮੌਕਾ ਹੀ ਨਹੀਂ ਮਿਲਿਆ ਬਹੁਤ ਸਾਰੀਆਂ ਆਰਥਿਕ ਮਜਬੂਰੀਆਂ ਵੀ ਰਹਿੰਦੀਆਂ ਨੇ ਸਮਾਜਿਕ ਮਜਬੂਰੀਆਂ ਕੋਈ ਕਈ ਵਾਰੀ ਪਰਿਵਾਰਿਕ ਮਜਬੂਰੀਆਂ ਕਿ ਕੋਈ ਹੁੰਦਾ ਨਹੀਂ ਕੋਈ ਬਜ਼ੁਰਗਾਂ ਨੂੰ ਲੈ ਕੇ ਜਾਣ ਵਾਲਾ ਉਹਨਾਂ ਦੀ ਸੇਵਾ ਸੰਭਾਲ ਵਾਲਾ ਸੋ ਇਹ ਕੰਮ ਪੰਜਾਬ ਸਰਕਾਰ ਕਰ ਰਹੀ ਹੈ ਔਰ ਅਸੀਂ ਆਪਣਾ ਕਿਸਮਤ ਬੜੇ ਸਮਝ ਰਹੇ ਹਾਂ ਕਿ ਸਾਨੂੰ ਇਸ ਪਵਿੱਤਰ ਜੋ ਸਾਲ ਜਿਹੜੀ ਸਦੀ ਹੈ ਔਰ ਇਹ ਪਵਿੱਤਰ ਮਹੀਨਾ ਹੈ ਜਿਹਦੇ ਵਿੱਚ ਗੁਰਨਾਨਕ ਸਾਹਿਬ ਦਾ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਗੁਰਪੁਰਬ ਆ ਰਿਹਾ ਹੈ ਤੇ 24 25 23 24 25 ਨਵੰਬਰ ਨੂੰ ਸ਼੍ਰੀ ਨਾਨਕਪੁਰ ਸਾਹਿਬ ਵਿਖੇ ਗੁਰੂ ਸਾਹਿਬ ਗੁਰਤੇਗ ਬਾਧ ਜੀ ਦਾ 35 6 ਸਾਲ ਆਪੂਰਵ ਆ ਰਿਹਾ ਹੈ ਜੀ ਦਾ ਸੋ ਅਸੀਂ ਇਸ ਪਵਿੱਤਰ ਮਹੀਨੇ ਨੂੰ ਜਿਹਨੂੰ 카르्तिक ਵੀ ਕਹਾ ਜਾਂਦਾ ਕੱਤਕ ਵੀ ਕਹਾ ਜਾਂਦਾ ਪੰਜਾਬੀ ਵਿੱਚ ਕੱਤਕ ਕਹਿੰਦੇ ਆ ਜਿਹਨੇ ਬਹੁਤ ਸਾਰੇ ਧਾਰਮਿਕ ਦੇਵਤਿਆਂ ਦੀ ਪੂਜਾ ਹੁੰਦੀ ਹੈ ਇਹਦੇ ਵਿੱਚ ਦੀਵਾਲੀ ਇਹਦੇ ਵਿੱਚ ਛੱਟ ਪੂਜਾ ਭਈਆ ਦੂ ਦੂਜ ਇਹਦੇ ਵਿੱਚ ਬਹੁਤ ਸਾਰੇ ਤਿਹਾਰੇ ਇਸ ਪਵਿੱਤਰ ਮਹੀਨੇ ਦੇ ਵਿੱਚ ਆਉਂਦੇ ਨੇ ਸੋ ਇਸ ਪਵਿੱਤਰ ਮਹੀਨੇ ਦੇ ਵਿੱਚ ਅੱਜ ਇਸ ਪਵਿੱਤਰ ਜਗ੍ਹਾ ਤੇ ਕੁਝ ਆਪਣਾ ਯੋਗਦਾਨ ਕੁਝ ਚਾ ਪਾ ਕੇ ਲੋਕਾਂ ਦੇ ਟੈਕਸ ਦੇ ਪੈਸਾ ਜਿਹੜਾ ਲੋਕਾਂ ਦੀ ਦਸਾਂ ਨੌਹਾਂ ਦੀ ਕਮਾਈ ਦੇ ਵਿੱਚੋਂ ਇਹ ਪੁੰਨਾ ਜਿਹੜਾ ਸੁਵੰਦ ਹੈ ਉਹ ਕਰਕੇ ਗਿਆ ਸੋ ਸਾਨੂੰ ਨਹੀਂ ਲੱਗ ਕੇ ਇੱਥੇ ਜਿਹੜਾ ਅੱਛਾ ਬਾਲੂ ਜਦੋਂ ਆਉਣਗੇ ਤਾਂ ਉਹਨਾਂ ਨੂੰ ਕੋਈ ਤਾਂ ਨਹੀਂ ਦੇਊਗੀ ਰਹਿਣੀ ਨਹੀਂ ਚਾਹੀਦੀ ਉਹ ਜਾ ਕੇ ਗੱਲਾਂ ਕਰਨ ਵੈਸੇ ਪਟਿਆਲਾ ਸ਼ਹਿਰ ਬਾਰੇ ਇੱਕ ਬੜਾ ਫੇਮਸ ਕੋਟ ਹੈ ਮਸ਼ਹੂਰ ਹੈ ਕਿ ਪਟਿਆਲਾ ਸ਼ਹਿਰ ਇੱਕ ਨਵੀਨਾਂ ਆਉਣ ਲੋਕ ਇੱਕ ਦਿਨ ਲਈ ਰਹਿੰਦੇ ਸਵਾ ਮਹੀਨਾ ਤੋ ਇੱਥੇ ਬਾਗਾਂ ਦਾ ਸ਼ਹਿਰ ਹੈ ਔਰ ریاਸਤੀ ਸ਼ਹਿਰ ਹੈ ਤੋ ਇਸ ਸ਼ਹਿਰ ਨੂੰ ਹੋਰ ਸੁੰਦਰ ਕਰਨ ਦਾ ਸਾਡਾ ਜਿਹੜਾ ਵਾਸ ਹੈ ਉਹ ਵੀ ਕੋਲਾ ਹੈ ਤੇ ਮੈਂ ਅਗਲੇ ਇੱਕ ਜੀਵਨ ਸਭ ਨੂੰ ਬੇਨਤੀ ਕਰੂੰਗਾ ਕਿ ਉਹ ਸਭ ਸਭ ਨੂੰ ਕਹੂੰਗਾ ਕਿ ਵਾ ਕੀ ਵਿਚਾਰ ਸਾਂਝੀ ਕਰ आज यहाँ पे आए हुए सभी माता के श्रद्धालु भक्तों को मेरा नमस्कार मेरा प्रणाम आज हम अपने आप को बहुत सौभाग्यशाली समझते हैं कि आज माता के चरणों में हमें आने का मौका मिला अभी मैंने और मान साहब ने जाके माता का आशीर्वाद लिया आज एक बहुत बड़ा काम शुरू होने जा रहा है माता की सेवा करने का हम लोगों को मौका मिला है अभी अभी हम लोगों ने पूजा करके उसका एक तरह से शिलान्यास किया अभिमान साहब ने बहुत सारे कई सारे काम गिनाए हैं पानी का ये पौंड के अंदर पानी आएगा यहाँ पे एम्फी थिएटर बनेगा और भी बहुत सारे काम सीवर का कई सारे काम पूरे मंदिर का एक तरह से ब्यूटिफिकेशन किया जाएगा तो ये यहाँ पे लाखों लाखों करोड़ों लोगों की श्रद्धा इस मंदिर के अंदर है करोड़ों लोग आते हैं साल में यहाँ पे मत्था टेकने के लिए माता से मन्नत मांगने के लिए जो लोग आते हैं जो मांगते हैं मन्नत पूरी होती है लोगों की मान्यता है यहाँ पे बहुत ज्यादा तो जब लोग आए उनको हर किस्म की सहूलियत मिले और उनको एक अच्छा अनुभव हो ये हम लोगों की कोशिश है मैं और मान साहब पिछले महीने दो महीने में ये हमारा तीसरा चौथा चक्कर है मैं भी समझता कि किसी भी हमारे से पहले किसी भी सरकार ने मंदिर के लिए इतना ज्यादा कभी इंटरेस्ट लिया है ये पहली बार है कि कोई सरकार इतना ज़्यादा इंटरेस्ट दे मंदिर को सुंदर बनाने की कोशिश कर रही है माता से मैं आशीर्वाद लेना चाहूँगा कि हमारी सेवा में किसी तरह की कमी ना रहे और हम इसको अच्छे से पूरा करें हमें उम्मीद है कि एक साल के अंदर अभी अक्टूबर का महीना है अगले साल सितंबर के महीने के पहले पहले ये सारा काम पूरा होने के लिए